ਸੰਗਰੂਰ ਜ਼ਿਲ੍ਹੇ 'ਚ ਜ਼ਹਿਰੀਲੀ ਸ਼ਰਾਬ ਨਾਲ ਹੋਈਆਂ ਮੌਤਾਂ ਦਾ ਮਾਮਲਾ ਗਰਮਾਇਆ ਹੋਇਆ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ Sukhbir Singh badal ਨੇ ਸੰਗਰੂਰ ਜ਼ਿਲ੍ਹੇ ਦੇ ਪਿੰਡ gujjran ਅਤੇ ਸੁਨਾਮ ਦੇ ਮ੍ਰਿਤਕ ਪਰਿਵਾਰਾਂ ਨਾਲ ਮੁਲਾਕਾਤ ਕੀਤੀ ਹੈ ਤੇ ਉਹਨਾਂ ਦੇ ਦੁੱਖ ਦਰਦ ਨੂੰ ਸੁਣਿਆ। ਸਰਦਾਰ Sukhbir Singh badal ਨੇ ਮ੍ਰਿਤਕਾਂ ਦੇ ਪਰਿਵਾਰਾਂ ਨੂੰ ਘੱਟੋ ਘੱਟ 20 ਲੱਖ ਰੁਪਏ ਮੁਆਵਜ਼ਾ ਤੇ ਇੱਕ ਪਰਿਵਾਰ ਨੂੰ ਮੈਂਬਰ ਨੂੰ ਇੱਕ ਸਰਕਾਰੀ ਨੌਕਰੀ ਦੇਣ ਦੀ ਮੰਗ ਕੀਤੀ ਹੈ। ਉਹਨਾਂ ਨੇ ਕਿਹਾ ਕਿ ਸਰਕਾਰ ਇਹਨਾਂ ਦੇ ਪਰਿਵਾਰਾਂ ਦੀ ਜ਼ਿੰਮੇਵਾਰੀ ਚੁੱਕੇ। ਉਹਨਾਂ ਨੇ ਕਿਹਾ ਕਿ ਜ਼ਹਿਰੀਲੀ ਸ਼ਰਾਬ ਦੀ ਵਜ੍ਹਾ ਦੇ ਨਾਲ ਪਰਿਵਾਰਾਂ ਨੂੰ ਬਹੁਤ ਵੱਡਾ ਨੁਕਸਾਨ ਹੋਇਆ। ਨਾਲ ਹੀ ਉਹਨਾਂ ਨੇ ਕੈਬਨਿਟ ਮੰਤਰੀ ਅਮਨ ਅਰੋੜਾ ਦੇ ਉਸ ਬਿਆਨ ਦੀ ਵੀ ਨਿੰਦਾ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਸ਼ਰਾਬ ਠੇਕੇ ਤੋਂ ਨਹੀਂ ਲਈ ਗਈ। ਉਹਨਾਂ ਨੇ ਕਿਹਾ ਕਿ ਜ਼ਹਿਰੀਲੀ ਸ਼ਰਾਬ ਵੇਚਣ ਵਾਲਿਆਂ ਤੇ ਨਕੇਲ ਦੀ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਹੈ। ਇਸ ਮਾਮਲੇ ਦੇ ਵਿੱਚ ਇਲਾਕੇ ਦੇ SHO ਨੂੰ ਸਸਪੈਂਡ ਕੀਤਾ ਜਾਣਾ ਚਾਹੀਦਾ ਹੈ, DSP ਦੀ ਜ਼ਿੰਮੇਵਾਰੀ ਤੈਅ ਹੋਣੀ ਚਾਹੀਦੀ ਹੈ ਤੇ ਨਾਲ ਹੀ ਉਹਨਾਂ ਨੇ ਇਸ ਮਾਮਲੇ ਦੀ ਉੱਚ ਪੱਧਰੀ ਜੁਡੀਸ਼ੀਅਲ ਜਾਂਚ ਦੀ ਮੰਗ ਕੀਤੀ ਹੈ।
ਵੱਡਾ ਨੁਕਸਾਨ ਪਰਿਵਾਰਾਂ ਦਾ ਹੋਇਆ ਤੇ ਇਸ ਨਗਰ ਦਾ ਹੋਇਆ। ਆ ਜਿਹੜੀ ਨਸ਼ਾ ਹੈ, ਜ਼ਹਿਰੀਲੀ ਸ਼ਰਾਬ ਹੈ, ਆ ਇੱਕ ਐ ਜੀ ਵੱਧ ਰਹੀ ਹੈ ਪੰਜਾਬ 'ਚ, ਜਿਹਨੇ ਬੜੀਆਂ ਮੌਤਾਂ ਲਿੱਤੀਆਂ ਕੀਤੀਆਂ। ਤੋ ਇਸ ਕਰਕੇ ਦੇਖੋ, ਇਸ ਮੌਕੇ ਮੈਂ ਆਹੀ ਕਹਿਣਾ ਚਾਹਣਾ ਕਿ ਮੈਨੂੰ ਬੜਾ ਦੁੱਖ ਲੱਗਿਆ ਜਦੋਂ ਮੈਂ ਬਿਆਨ ਸੁਣਿਆ ਇਹਨਾਂ ਦੇ ਇੱਕ ਮੰਤਰੀ ਦਾ, ਕਹਿੰਦਾ ਕਿ ਸਾਡੀ ਜ਼ਿੰਮੇਵਾਰੀ ਨਹੀਂ ਕਿਉਂਕਿ ਆ ਠੇਕੇ ਤੋਂ ਨਹੀਂ ਲਿੱਤੀ। ਬੜਾ ਇਮੈਚੁਰ, ਬੇਬੁਨਿਆਦ ਬਿਆਨ ਹੈ। ਜ਼ਿੰਮੇਵਾਰੀ ਸਰਕਾਰ ਦੀ ਹੈ। ਜਾਲੀ ਨਸ਼ਾ, ਚੋਰੀਆਂ, ਡਕੈਤੀਆਂ ਜਾਂ ਜਾਲੀ ਸ਼ਰਾਬ ਫੜਨ ਦਾ ਕੰਮ ਸਰਕਾਰ ਦਾ ਹੈ। ਜਿਹੜਾ ਇੱਥੋਂ ਦਾ SHO ਹੈ, ਕਿਉਂਕਿ ਸਭ ਤੋਂ ਪਹਿਲੇ SHO suspend ਹੋਣਾ ਚਾਹੀਦਾ ਹੈ, DSP ਦੀ ਜ਼ਿੰਮੇਵਾਰੀ ਲੱਗਣੀ ਚਾਹੀਦੀ ਹੈ। ਤੇ ਮੈਂ ਚਾਹਣਾ ਕਿ ਇੱਥੇ ਇੱਕ ਪ੍ਰੋਪਰ ਇਨਕੁਆਇਰੀ ਹੋਏ। ਮੈਨੂੰ ਜਿਹੜਾ ਲੱਗ ਰਿਹਾ, ਸ਼ੰਕਾ ਆ ਰਹੀ ਹੈ ਕਿ ਆ ਲੁਕਾਉਣ ਦੀ ਚੀਜ਼ ਲੱਗ ਰਹੀ ਹੈ। ਦੇਖੋ, ਅਫਸਰ ਦੀ ਇਨਕੁਆਇਰੀ ਨਾਲ ਨਹੀਂ ਹੋਈ, ਜੁਡੀਸ਼ੀਅਲ ਇਨਕੁਆਇਰੀ ਚਾਹੀਦੀ ਹੈ ਇਸ ਦੀ, ਸੋ that ਅਸੀਂ ਵੀ ਦੂਜੀਆਂ ਵੀ ਸਰਕਾਰਾਂ ਜੁਡੀਸ਼ੀਅਲ ਇਨਕੁਆਇਰੀ ਨਾਲ ਕੋਈ ਜੱਜ ਬਹਿੰਦਾ ਜਿਹੜਾ ਦੇਖਦਾ ਕਿ ਹੋਇਆ ਕੀ ਹੈ। ਆ ਪਹਿਲੀ ਵਾਰ ਨਹੀਂ, ਬਹੁਤ ਵਾਰ ਸਰਕਾਰ ਜੁਡੀਸ਼ੀਅਲ ਇਨਕੁਆਇਰੀ ਕਰਾਉਂਦੀ ਹੈ। ਸੋ ਇਸ ਦੀ ਇੱਕ ਜੁਡੀਸ਼ੀਅਲ ਇਨਕੁਆਇਰੀ ਚਾਹੀਦੀ ਹੈ। ਦੂਜੀ, ਜਿਹੜੇ ਗਰੀਬ ਜਿਹੜੇ ਪਰਿਵਾਰ ਹੈ, ਇਹਨਾਂ ਨੂੰ ਕੰਪਨਸੇਸ਼ਨ ਪੂਰੀ ਚਾਹੀਦੀ ਹੈ। ਦੇਖੋ, ਇਹਨਾਂ ਦਾ ਪਰਿਵਾਰ ਦਾ ਸਾਰਾ ਫਿਊਚਰ ਹੀ ਖਰਾਬ ਹੋ ਗਿਆ। ਮੈਂ ਦੇਖਿਆ ਛੋਟੇ ਛੋਟੇ ਬੱਚੇ ਹੈ ਤੇ ਨਾਲੇ ਜਿਹੜੇ ਯੋਗ ਬੱਚੇ ਹੈ, ਉਹਨਾਂ ਨੂੰ ਕਿਤੇ ਨਾ ਕਿਤੇ ਸਰਕਾਰ ਐਡੀ ਵੱਡੀ ਚੀਜ਼ ਹੈ ਨੌਕਰੀ, ਕਈ ਵਾਰ ਆਪਾਂ ਨੌਕਰੀ ਦਿੰਦੇ ਹਾਂ। ਹੁਣ ਇਹਨੇ ਨੌਕਰੀ ਸਰਕਾਰੀ, ਇਹਦੇ 'ਚ ਕੋਈ ਸਿਆਸਤ ਨਹੀਂ ਹੋਣੀ ਚਾਹੀਦੀ, ਕੋਈ ਸਿਆਸਤ ਨਹੀਂ ਚਾਹੁੰਦਾ, ਨਾ ਕਰਨੀ ਚਾਹੀਦੀ ਹੈ। ਆਪਾਂ ਤਾਂ ਦੁੱਖ ਸਾਂਝਣ ਹੋ ਗਏ, ਆਪਾਂ ਸਾਰੇ ਪ੍ਰੈਸ਼ਰ ਪਾਈਏ, ਤੁਸੀਂ ਪਾਓ, ਅਸੀਂ ਵੀ ਲੱਗਦੇ ਹਾਂ ਕਿ ਜੇ ਇਨਸਾਫ ਮਿਲ ਜਾਏ ਇਹਨਾਂ ਬੱਚਿਆਂ ਨੂੰ, ਇਹਨਾਂ ਪਰਿਵਾਰਾਂ ਨੂੰ, ਬੱਚਿਆਂ ਨੂੰ, ਘੱਟ ਤੋਂ ਘੱਟ ਇਹਨਾਂ ਦਾ ਆਪਾਂ ਤੁਸੀਂ ਦੁੱਖ ਵਿੱਚ ਆਪਾਂ ਦੁੱਖ ਘਟਾ ਤਾਂ ਸਕਦੇ ਨਹੀਂ, ਕਿਉਂਕਿ ਜਿਹੜਾ ਪਰਿਵਾਰ ਦੇ ਦੁੱਖ ਉਹਨੂੰ ਹੀ ਪਤਾ ਹੁੰਦਾ ਹੈ ਜਿਹਦੇ ਪਰਿਵਾਰ ਦੇ ਵਿੱਚ ਹਾਦਸਾ ਹੋਇਆ ਹੋਏ। ਇਹ ਵਿਚਾਰੇ ਗਰੀਬ ਹੈ, ਹੁਣ ਇਹਨਾਂ ਦੀ ਜ਼ਿੰਦਗੀ ਮੈਂ ਦੇਖ ਰਿਹਾ, ਕੱਲੀ ਬੇਟੀ, ਉਹ ਬਜ਼ੁਰਗ ਮਾਤਾ ਪਿਤਾ, ਸੱਸ ਸਹੁਰੇ ਹੈ, ਕੱਲੀ ਰਹਿ ਗਈ, ਉਹ ਛੋਟੇ ਬੱਚਾ ਹੈ, ਇੱਕ ਹੋਰ ਨੌਜਵਾਨ ਮੈਂ ਮਿਲ ਰਿਹਾ। ਸੋ ਅਸੀਂ ਆਪਣੇ ਤਰਫੋਂ ਵੀ ਪੂਰਾ ਪ੍ਰੈਸ਼ਰ ਪਾਵਾਂਗੇ ਸਰਕਾਰ ਤੇ ਕਿ ਉਹ ਇਹਨਾਂ ਦੀ ਜਿਹੜੀ ਮੁਆਵਜ਼ਾ ਵਧਾਉਣ ਤੇ ਨਾਲੇ ਜਿਹੜੇ ਦੋਸ਼ੀ ਹੈ, ਇੱਕ ਤਾਂ ਐਕਸਾਈਜ਼ ਵਾਲੇ, ਜਿਹੜਾ ਐਕਸਾਈਜ਼ ਡਿਪਾਰਟਮੈਂਟ ਹੈ, ਐਕਸਾਈਜ਼ ਡਿਪਾਰਟਮੈਂਟ ਹੁੰਦਾ ਹੈ, ਉਹ ਨਿਗਾਹ ਰੱਖਦਾ ਕਿ ਇੱਥੇ ਕੋਈ ਜਾਲੀ ਸ਼ਰਾਬ ਤਾਂ ਨਹੀਂ ਵੇਚਦਾ, ਕੋਈ ਕੱਢਦਾ ਜਾਂ ਕੁਝ ਕਰਦਾ ਹੈ। ਨਲਾਇਕੀ ਉਹਨਾਂ ਦੀ ਹੈ, ਜਿਹੜਾ ਅਫਸਰ ਵੀ ਅੰਦਰ ਹੋਣੇ ਚਾਹੀਦੇ ਹੈ। ਇਸ ਤੋਂ ਦੇ ਪੁਲਿਸ ਮੁਲਾਜ਼ਮ ਵੀ ਜਿਨ੍ਹਾਂ ਨੇ SHO ਜੀ ਦੇ ਥੱਲੇ ਆ ਸਾਰਾ ਕੁਝ ਹੋਇਆ ਹੋਣਾ ਚਾਹੀਦਾ ਹੈ। ਸੋ ਜੇ ਇਹ ਨਹੀਂ ਕਰਦੇ ਤੇ ਅਸੀਂ ਪ੍ਰੈਸ਼ਰ ਪਾਵਾਂਗੇ, ਘੱਟ ਤੋਂ ਘੱਟ ਜਿਹੜੇ ਦੋਸ਼ੀ ਅੱਗੇ ਤੋਂ ਨਾ ਇਹੋ ਜਿਹਾ ਕੁਝ ਹੋਏ। ਦੇਖੋ, ਜੇ ਡਰ ਚੱਕਿਆ, ਜੇ ਵੇਚਣ ਵਾਲਿਆਂ ਦਾ ਡਰ ਹੀ ਨਹੀਂ ਹੈ। ਅੱਜ ਪ੍ਰੋਬਲਮ ਕੀ ਹੈ? ਡਰ ਹੀ ਚੱਕਿਆ ਗਿਆ। ਅੱਜ ਘਰ ਘਰ ਨਸ਼ਾ ਵਿਕ ਰਿਹਾ ਕਿਉਂਕਿ ਡਰ ਚੱਕਿਆ ਗਿਆ। ਤੋ ਇਸ ਕਰਕੇ ਸਟ੍ਰਿਕਟ ਐਕਸ਼ਨ ਚਾਹੀਦਾ। ਨਾਲੇ ਇੱਥੋਂ ਦਾ ਮਤਲਬ ਐਕਸਾਈਜ਼ ਦਾ ਮਿਨਿਸਟਰ ਵੀ ਮੈਨੂੰ ਲੱਗਦਾ ਸ਼ਾਇਦ ਇੱਥੋਂ ਦੇ ਐਸੀ ਹਲਕੇ ਦਾ, ਸੋ ਜ਼ਿੰਮੇਵਾਰੀ ਤਾਂ ਉਹਦੀ ਬਣਦੀ ਹੈ ਸਭ ਤੋਂ ਵੱਡੀ, ਕਿਉਂਕਿ ਮਿਨਿਸਟਰ ਇੱਥੋਂ ਦਾ ਹੈ। ਉਹਦੇ ਪਿੰਡ ਵਿੱਚ, ਉਹਦੇ ਘਰ ਵਿੱਚ ਜਾਲੀ ਸ਼ਰਾਬ ਵਿਕੇ, ਆਹ ਤਾਂ ਕਿਤੇ ਬਰਦਾਸ਼ਤ ਹੋ ਨਹੀਂ ਸਕਦਾ। ਸੋ ਮੈਂ ਬੇਨਤੀ ਕਰਦਾ ਸਰਕਾਰ ਨੂੰ ਕਿ ਜਿਹੜੇ ਦੋਸ਼ੀ ਹੈ, ਭਾਵੇਂ ਪੁਲਿਸ ਤੇ ਐਕਸਾਈਜ਼ ਜਿਹੜੇ ਅਫਸਰ ਹੈ ਜਿਨ੍ਹਾਂ ਨਲਾਇਕੀ ਕੀਤੀ, ਉਹਨਾਂ ਦੇ ਐਕਸ਼ਨ ਹੋਣਾ ਚਾਹੀਦਾ ਤੇ ਸਰਕਾਰ ਇਸ ਪਰਿਵਾਰ ਨੂੰ, ਜਿਹਨੇ ਪਰਿਵਾਰ ਹੈ, ਇਹਨਾਂ ਨੂੰ ਕੰਪਨਸੇਸ਼ਨ ਐ ਨਹੀਂ ਹੈ ਲੱਖ 2 ਲੱਖ ਦੇ ਕੇ ਆ ਤਾਂ ਇਹ ਗੱਲ ਜਾਣ ਕੇ ਜਿਵੇਂ ਜ਼ਖਮ ਤੇ ਨਮਕ ਛਿੜਕਣ ਵਾਲੀ ਗੱਲ ਹੈ। ਕਿੰਨੀ ਵਾਰ ਕਿਸੇ ਨੇ 20 ਲੱਖ ਦਿੱਤਾ, ਕਿਤੇ 30 ਲੱਖ ਦਿੱਤਾ, 40, ਕੋਈ ਇਹਨਾਂ ਨੂੰ ਵਿਚਾਰੇ ਪਰਿਵਾਰ ਦਾ ਘੱਟ ਤੋਂ ਘੱਟ ਸਹਾਰਾ ਤਾਂ ਕੋਈ ਬਣੇ ਤੇ ਨਾਲੇ ਨੌਕਰੀ। ਮੈਂ ਫਿਰ ਤੋਂ ਤੁਹਾਡਾ ਨਾਲ ਦੁੱਖ ਸਾਂਝਾ ਕਰਨਾ ਚਾਹਣਾ ਹੈ।
ਬਾਦਲ ਸਾਹਿਬ, ਸੀਐਮ ਦਾ ਹੋਮ ਜ਼ਿਲ੍ਹਾ ਜੀ ਇਹ, ਫੇਰ ਵੀ ਇੱਥੇ ਕੋਈ ਵੀ ਆ ਕੇ ਕੱਲ ਆਏ ਨੇ ਪਰ ਲੋਕਾਂ ਨੂੰ ਮਿਲਣ ਨਹੀਂ ਦਿੱਤਾ ਗਿਆ ਕਿਸੇ ਨੂੰ।
ਦੇਖੋ ਬਹੁਤ ਮੈਂ ਇੱਕ ਮੈਨੂੰ ਕੋਲੇ ਹੁਣੀ ਮੈਨੂੰ ਬੜਾ ਦੁੱਖ ਨਾਲ ਕਹਿਣਾ ਪੈਂਦਾ, ਇੱਥੇ ਜਥੇਦਾਰ ਜੀ ਹੈ, ਮੈਨੂੰ ਲੱਗਦਾ ਹੈ ਦੱਸ ਰਹੇ ਸੀ ਕਿ ਇਹਨਾਂ ਨੇ ਕੋਈ ਸੀਐਮ ਆਇਆ ਸਵਾਲ ਕੀਤਾ, ਹੁਣ ਪੁਲਿਸ ਵਾਲੇ ਇਹਨਾਂ ਦੇ ਮਗਰ ਪੈ ਗਏ ਕਿ ਸਵਾਲ ਕਿਉਂ ਕੀਤਾ। ਐਂ ਆ ਕੋਈ ਡਿਕਟੇਟਰ ਤਾਂ ਨਹੀਂ ਹੈ। ਜੇ ਕੋਈ ਦੁੱਖ ਹੈ ਕਿਸੇ ਨੂੰ, ਦੁੱਖ 'ਚ ਕੋਈ ਕਹਿ ਦਿੰਦਾ ਮੁੱਖ ਮੰਤਰੀ ਨੂੰ, ਇਹਦਾ ਮਤਲਬ ਨਹੀਂ ਕਿ ਤੁਸੀਂ ਪਰਚਾ ਦੇ ਦਿਓ। ਹੁਣ ਇੱਥੇ ਤੋਂ ਇਹਨਾਂ ਨੂੰ ਦਬਾਉਣ ਲੱਗੇ, ਹੁਣ ਇੱਥੋਂ ਦੇ ਪੁਲਿਸ ਵਾਲੇ ਮੈਨੂੰ ਕਈ ਲੋਕ ਮਿਲੇ ਹੈ ਜਿਨ੍ਹਾਂ ਨੂੰ ਕਹਿਣ ਲੱਗ ਗਏ ਕਿ ਕਿਹੜਾ ਕਿਹੜਾ ਦੱਸੋ ਬੋਲਿਆ ਸੀ, ਕਿਹੜਾ ਕਿਹੜਾ ਖਰਾਬ ਕਰਦਾ ਸੀ, ਹੁਣ ਉਹਨਾਂ ਤੇ ਅਸੀਂ ਮਗਰ ਪਵਾਂਗੇ।
ਹਲਕਾ ਸਰਾਣਾ ਦੇ ਐਮਐਲਏ ਦੇ ਪਿੰਡ ਦੇ ਬਿਲਕੁਲ ਨਾਲ ਫੈਕਟਰੀ ਸੀ ਜੀ ਇਹ ਬਿਲਕੁਲ ਜਿਹੜੀ।
ਉਹ ਜਿਹੜਾ ਐਮਐਲਏ ਹੈ ਨਾ, ਉਹ ਜਿਹੜਾ ਹੈਗਾ ਉੱਥੋਂ ਦਾ ਇੱਕ ਜਿਹੜੇ ਸ਼ਤਰਾਣੇ ਉੱਥੋਂ ਦਾ ਕੁਲਵੰਤ ਬਾਜੀਗਰ, ਉਹਦੇ ਨਾਲ ਦੇ ਹਲਕੇ ਵਾਲੇ ਤਾਂ ਹੁਣੀ ਕਹਿੰਦੇ ਸੀ ਉਹ ਦੂਜੇ ਵੀ ਨਸ਼ੇ ਬਾਰੇ ਵੀ।
ਹਾਂਜੀ, ਬਿਲਕੁਲ ਉਹਦੇ ਪਿੰਡ ਦੇ ਨਾਲ ਪਿੰਡ ਹੈ ਜੀ ਇੱਥੇ ਫੈਕਟਰੀ।
ਤੁਸੀਂ ਦੇਖਿਆ ਹੋਣਾ, ਦੋ ਕਾਂਗਰਸ ਦੇ ਐਮਐਲਏ ਪਿਛਲੀ ਵਾਰ ਉਹਨਾਂ ਨੇ ਫੈਕਟਰੀ ਫੜੀ ਗਈ ਸੀ, ਜਲਾਲਪੁਰ ਤੇ ਕਿਹੜਾ ਸੀ, ਨਹੀਂ ਕੰਬੋਜ ਤੇ ਹਰਦਿਆਲ ਕੰਬੋਜ ਤੇ ਆਪ ਲਈ ਬੈਠੇ ਸੀ ਪਿਛਲੀ ਸਰਕਾਰ 'ਚ। ਇਹਦਾ ਪਤਾ ਨਹੀਂ ਇਹਨਾਂ ਨੂੰ
ਸਰ,
ਪਾਪ ਲੱਗੂਗਾ, ਸਹੀ ਬਣੇ ਤਾਂ ਪਾਪ ਲੱਗੂਗਾ।
ਹੈਲਥ ਵਿਭਾਗ ਵੱਲੋਂ ਵੀ ਜਿਹੜੀ
ਕੱਲ ਜਿਹੜੇ।